ਤੇ ਇੱਥੇ ਸਾਰੀਆਂ ਲੇਡੀਜ਼ ਪੰਜਾਬੀ ਕਲਚਰ ਨੂੰ ਬੜਾਵਾ ਦੇਣ ਲਈ ਇਕੱਠੀਆਂ ਹੋਈਆਂ ਹੈ। ਨਵੀਂ ਪਨੀਰੀ ਜਿਹੜੀ ਆ ਰਹੀ ਹੈ, ਬੱਚੇ ਉਹ ਵੀ ਇਹਦੇ ਵਿੱਚ ਪਾਰਟਿਸਿਪੇਟ ਕਰ ਰਹੇ ਹੈ, ਉਹਨਾਂ ਨੂੰ ਵੀ ਪਤਾ ਚੱਲ ਰਿਹਾ ਹੈ ਤੇ ਉਹਨਾਂ ਦੀਆਂ ਮਦਰਸ ਵੀ ਨਾਲ ਪਾਰਟਿਸਿਪੇਟ ਕਰ ਰਹੀਆਂ ਤੇ ਤਾਂ ਕਿ ਅਸੀਂ ਆਪਣਾ ਸੱਭਿਆਚਾਰ ਔਰ ਆਪਣਾ ਵਿਰਸਾ ਦਿਖਾ ਸਕੀਏ।
ਬੱਚਿਆਂ ਨੂੰ ਸਿਖਾਉਣ ਵਾਸਤੇ ਅਸੀਂ ਇੱਥੇ ਆਉਂਦੇ ਹਾਂ ਵੀ ਸਾਡੇ ਬੱਚੇ ਅੱਗੇ ਆਉਣ ਵਾਲੇ ਬੱਚੇ ਸਾਡੇ ਦੇਖਣ ਵੀ ਇਸ ਪੀੜ੍ਹੀ ਨੂੰ ਤੇ ਉਹ ਵੀ ਇਸ ਪੀੜ੍ਹੀ ਨੂੰ ਕੰਟੀਨਿਊ ਰੱਖਣ। ਅਸੀਂ ਇੱਥੇ ਬਹੁਤ ਫਨ ਕਰਦੇ ਹਾਂ। ਹਰ ਸਾਲ ਅਸੀਂ ਇੱਥੇ ਆਉਂਦੇ ਹਾਂ, ਬਹੁਤ ਇੰਜੋਏ ਕਰਦੇ ਹਾਂ। ਨਵੀਂ ਨਵੀਂ ਗੇਮਾਂ ਔਰ ਕੁਝ ਬਹੁਤ ਦੇਖਣ ਨੂੰ ਸਾਨੂੰ ਮਿਲਦਾ ਹੈ।
ਮੈਂ ਇੱਥੇ ਆ ਕੇ ਬਹੁਤ ਜ਼ਿਆਦਾ ਇੰਜੋਏ ਕੀਤਾ। ਅਸੀਂ ਆਪਣੀ ਮਦਰਸ ਨੂੰ ਅਕੰਪਨੀ ਕਰਦੇ ਹਾਂ ਤਾਂ ਕਿ ਸਾਨੂੰ ਤੀਜ ਬਾਰੇ ਪਤਾ ਲੱਗੇ।
ਅਸੀਂ ਗੇਮਾਂ ਖੇਡੀਆਂ, ਗਿੱਧਾ ਪਾਇਆ ਤੇ ਸਾਨੂੰ ਆਪਣੇ ਕਲਚਰ ਬਾਰੇ ਹੋਰ ਪਤਾ ਲੱਗਿਆ ਤੇ ਅਸੀਂ ਬਹੁਤ ਇੰਜੋਏ ਕੀਤਾ।
ਸਾਉਣ ਦਾ ਮਹੀਨਾ ਕੁੜੀਆਂ ਲਈ ਬਹੁਤ ਖਾਸ ਹੁੰਦਾ ਹੈ। ਇਹਦੇ ਵਿੱਚ ਅਸੀਂ ਗਿੱਧਾ, ਭੰਗੜਾ, ਸੁਹਾਗ, ਘੋੜੀਆਂ ਗਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਮੈਂ ਇਹ ਇਵੈਂਟ ਸਟਾਈਲ ਦੀਵਾ ਕਲੱਬ ਵੱਲੋਂ ਕਰਾਇਆ ਜਾ ਰਿਹਾ। ਮੇਰਾ ਨਾਮ ਭਾਵਨਾ ਉੱਪਲ ਹੈ ਤੇ ਇੱਥੇ ਸਾਰੀਆਂ ਲੇਡੀਜ਼ ਪੰਜਾਬੀ ਕਲਚਰ ਨੂੰ ਬੜਾਵਾ ਦੇਣ ਲਈ ਇਕੱਠੀਆਂ ਹੋਈਆਂ ਹੈ। ਤੇ ਅੱਜ ਕੱਲ੍ਹ ਮਾਡਰਨਾਈਜੇਸ਼ਨ ਬਹੁਤ ਜ਼ਿਆਦਾ ਹੋ ਗਿਆ ਵਾ ਤੇ ਲੋਕਾਂ ਨੂੰ ਅੱਜ ਕੱਲ੍ਹ ਪੁਰਾਣੇ ਕਲਚਰ ਦਾ ਨਹੀਂ ਪਤਾ ਹੈਗਾ ਤੇ ਇਹਦੇ ਨਾਲ ਅਸੀਂ ਪੁਰਾਣੇ ਕਲਚਰ ਬਾਰੇ ਵੀ ਇਹਨਾਂ ਨੂੰ, ਨਵੀਂ ਪਨੀਰੀ ਜਿਹੜੀ ਆ ਰਹੀ ਹੈ, ਬੱਚੇ ਉਹ ਵੀ ਇਹਦੇ ਵਿੱਚ ਪਾਰਟਿਸਿਪੇਟ ਕਰ ਰਹੇ ਹੈ, ਉਹਨਾਂ ਨੂੰ ਵੀ ਪਤਾ ਚੱਲ ਰਿਹਾ ਹੈ ਤੇ ਉਹਨਾਂ ਦੀਆਂ ਮਦਰਸ ਵੀ ਨਾਲ ਪਾਰਟਿਸਿਪੇਟ ਕਰ ਰਹੀਆਂ ਤੇ ਤਾਂ ਕਿ ਅਸੀਂ ਆਪਣਾ ਸੱਭਿਆਚਾਰ ਔਰ ਆਪਣਾ ਵਿਰਸਾ ਦਿਖਾ ਸਕੀਏ।
ਅਸੀਂ ਕਲਚਰ ਵਾਲੇ ਅਸੀਂ ਕਰਦੇ ਹਾਂ ਕਿ ਸੋ ਸਾਰ ਸੱਭਿਆਚਾਰ ਨੂੰ ਅੱਗੇ ਵਧਾਉਣ ਵਾਸਤੇ ਅਸੀਂ ਸਾਰੇ ਮੁਟਿਆਰਾਂ ਇੱਥੇ ਇਕੱਠੀ ਹੋਈ ਹਾਂ। ਤੀਜ ਦਾ ਫੈਸਟੀਵਲ ਅਸੀਂ ਮਨਾਉਣ ਆਏ ਹਾਂ। ਇਸ ਵਿੱਚ ਸਾਨੂੰ ਗਿੱਧਾ, ਬੋਲੀਆਂ ਹੋਰ ਗੇਮਸ ਬਾਰੇ ਪਤਾ ਚੱਲਦਾ, ਨਈ ਨਈ ਗੇਮਸ ਬਾਰੇ। ਅਸੀਂ ਬਹੁਤ ਜ਼ਿਆਦਾ ਇੰਜੋਏ ਕਰਦੇ ਹਾਂ ਇੱਥੇ ਆ ਕੇ। ਸਾਨੂੰ ਪਤਾ ਚੱਲਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਪੀੜ੍ਹੀ ਸਾਡੀ ਵਧਣ ਵਾਸਤੇ ਕੀ ਕੀ ਅਸੀਂ ਕਰ ਸਕਦੇ ਹਾਂ। ਬੱਚਿਆਂ ਨੂੰ ਸਿਖਾਉਣ ਵਾਸਤੇ ਅਸੀਂ ਇੱਥੇ ਆਉਂਦੇ ਹਾਂ ਵੀ ਸਾਡੇ ਬੱਚੇ ਅੱਗੇ ਆਉਣ ਵਾਲੇ ਬੱਚੇ ਸਾਡੇ ਦੇਖਣ ਵੀ ਇਸ ਪੀੜ੍ਹੀ ਨੂੰ ਤੇ ਉਹ ਵੀ ਇਸ ਪੀੜ੍ਹੀ ਨੂੰ ਕੰਟੀਨਿਊ ਰੱਖਣ, ਪਤਾ ਚੱਲੇ ਉਹਨਾਂ ਨੂੰ ਵੀ ਵੀ ਸੱਭਿਆ ਬਾਰੇ ਸਾਡੀ ਕਲਚਰ ਦੇ ਵਿੱਚ ਕੀ ਕੀ ਹੋ ਰਿਹਾ। ਅਸੀਂ ਇੱਥੇ ਬਹੁਤ ਫਨ ਕਰਦੇ ਹਾਂ। ਹਰ ਸਾਲ ਅਸੀਂ ਇੱਥੇ ਆਉਂਦੇ ਹਾਂ, ਬਹੁਤ ਇੰਜੋਏ ਕਰਦੇ ਹਾਂ। ਨਵੀਂ ਨਵੀਂ ਗੇਮਾਂ ਹੋਰ ਕੁਝ ਬਹੁਤ ਦੇਖਣ ਨੂੰ ਸਾਨੂੰ ਮਿਲਦਾ ਹੈ ਤੇ ਅਸੀਂ ਚਾਹੁੰਦੇ ਹਾਂ ਅਸੀਂ ਹਰ ਸਾਲ ਇੱਦਾਂ ਹੀ ਇੰਜੋਏ ਕਰੀਏ, ਇਸ ਤਿਉਹਾਰ ਨੂੰ ਅਸੀਂ ਇੱਦਾਂ ਹੀ ਮਨਾਉਂਦੇ ਰਹੀਏ।
ਜੀ ਮੈਮ, ਸਾਉਣ ਦਾ ਮਹੀਨਾ ਚੱਲ ਰਿਹਾ ਵੇ ਤੇ ਕੁੜੀਆਂ ਦੇ ਨਾਲ ਸੰਬੰਧਿਤ ਮਹੀਨਾ ਹੈ, ਕਾਫੀ ਪਿਓਰਟੀ ਮੰਨੀ ਜਾਂਦੀ ਇਸ ਮੰਥ ਦੇ ਵਿੱਚ, ਤੇ ਕਿੱਦਾਂ ਸੈਲੀਬ੍ਰੇਟ ਕਰ ਰਹੇ ਹੋ ਇਸ ਮੰਥ ਨੂੰ?
ਅਸੀਂ ਇਸ ਮੰਥ ਨੂੰ ਬਹੁਤ ਅੱਛੀ ਤਰ੍ਹਾਂ, ਸ਼ਿਵ ਭੋਲੇ ਦੇ ਦਿਨ ਵੀ ਆਏ ਵਾਲੇ, ਅਸੀਂ ਆਪਣੇ ਤੀਆਂ ਦੇ ਵਾਲੇ ਮਹੀਨੇ ਨੂੰ ਬਹੁਤ ਅੱਛਾ ਇੰਜੋਏ ਕਰ ਰਹੇ ਹਾਂ। ਅੱਜ ਸਾਰੇ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਹਾਂ। ਸਟਾਈਲ ਦੀ ਤਰਫ ਤੋਂ ਭਾਵਨਾ ਉੱਪਲ ਨੇ ਸਾਨੂੰ ਬੁਲਾਇਆ ਹੈ ਤੇ ਅਸੀਂ ਇੱਥੇ ਆ ਕੇ ਬਹੁਤ ਜ਼ਿਆਦਾ ਇੰਜੋਏ ਕੀਤਾ ਹੈ।
ਜੀ ਮੈਮ।
ਹਾਂਜੀ।
ਕੀ Event ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦਾ ਇਵੈਂਟ ਬਹੁਤ ਮਜ਼ੇਦਾਰ ਹੈ। ਭਾਵਨਾ ਸਾਨੂੰ ਬਹੁਤ ਜ਼ਿਆਦਾ ਇੰਜੋਏ ਕਰਵਾਉਂਦੀ ਹੈ ਹਰ ਵਾਰੀ ਬੁਲਾ ਕੇ। ਇਹਦੇ ਇੱਕ ਇਵੈਂਟ ਨਹੀਂ, ਕਈ ਇਵੈਂਟਸ ਅਸੀਂ ਅਟੈਂਡ ਕਰ ਚੁੱਕੇ ਹਾਂ ਤੇ ਹਰ ਵਾਰੀ ਅਸੀਂ ਇੰਜੋਏ ਕਰਕੇ ਜਾਂਦੇ ਹਾਂ ਤੇ ਘਰ ਜਾ ਕੇ ਇਹਨੂੰ ਯਾਦ ਕਰਦੇ ਹਾਂ ਕਿ ਬਹੁਤ ਜ਼ਿਆਦਾ ਮਤਲਬ ਅੱਛਾ ਇੰਜੋਏ ਕਰ ਰਹੇ ਹਾਂ ਸਾਰੇ।
ਸਤਿ ਸ਼੍ਰੀ ਅਕਾਲ, ਮੈਂ ਸੀਰਤ ਧੀਰ, makeup artist from Civil Line. ਮੈਨੂੰ ਇੱਥੇ ਆ ਕੇ ਬਹੁਤ ਅੱਛਾ ਲੱਗਦਾ ਹੈ because style ਦੀਵਾ ਕਲੱਬਸ ਵਾਲੇ ਬਹੁਤ ਇੰਜੋਏ ਕਰਵਾਉਂਦੇ ਹੈ ਔਰ ਲਿਟਰਲੀ ਮੈਂ ਆਪਣਾ ਸਪੈਸ਼ਲ ਟਾਈਮ ਕੱਢ ਕੇ ਇੱਥੇ ਆਉਂਦੀ ਹਾਂ, ਮੈਂ ਬਹੁਤ ਇੰਜੋਏ ਕਰਦੀ ਹਾਂ। Thank you ਭਾਵਨਾ ਦੀਦੀ, ਜਿਹੜੇ ਇੰਨਾ ਅੱਛਾ ਆਰਗੇਨਾਈਜ਼ ਕਰਦੇ ਆ। ਮਤਲਬ ਮੈਂ ਸਾਰੇ ਆਪਣੇ ਪਰਸਨਲ ਕਲਾਇੰਟ ਨੂੰ ਇਹ ਪ੍ਰੈਫਰ ਕਰਦੀ ਹਾਂ ਕਿ ਇੱਥੇ ਆ ਕੇ ਇੰਜੋਏ ਕਰਨ because ਬਹੁਤ ਮਜ਼ਾ ਆਉਂਦਾ ਹੈ। Thank you so much.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਸਟਾਈਲ ਦੀਵਾ ਦੁਆਰਾ ਤੀਜ ਮਨਾਈ ਜਾ ਰਹੀ ਹੈ ਅਤੇ ਮੈਂ ਇੱਥੇ ਆ ਕੇ ਬਹੁਤ ਜ਼ਿਆਦਾ ਇੰਜੋਏ ਕੀਤਾ। ਅਸੀਂ ਆਪਣੀ ਮਦਰਸ ਨੂੰ ਅਕੰਪਨੀ ਕਰਦੇ ਹਾਂ ਤਾਂ ਕਿ ਸਾਨੂੰ ਤੀਜ ਬਾਰੇ ਪਤਾ ਲੱਗੇ ਅਤੇ ਅਸੀਂ ਅੱਗੇ ਵੀ ਤੀਜ ਫੈਸਟੀਵਲ ਨੂੰ ਇੰਜੋਏ ਕਰੀਏ। Thank you so much.
ਅਸੀਂ ਗੇਮਾਂ ਖੇਡੀਆਂ, ਗਿੱਧਾ ਪਾਇਆ ਤੇ ਸਾਨੂੰ ਆਪਣੇ ਕਲਚਰ ਬਾਰੇ ਹੋਰ ਪਤਾ ਲੱਗਿਆ ਤੇ ਅਸੀਂ ਬਹੁਤ ਇੰਜੋਏ ਕੀਤਾ।
ਜੀ ਮੈਮ, ਪੰਜਾਬੀ ਕਲਚਰ ਤੋਂ ਰਿਲੇਟਡ ਇਸ ਮੰਥ ਨੂੰ ਕਿੱਦਾਂ ਸੈਲੀਬ੍ਰੇਟ ਕਰ ਰਹੇ ਹੋ?
ਅਸੀਂ ਆਪਣੇ ਫਰੈਂਡਸ ਨਾਲ ਸੁੰਦਰ ਸੁੰਦਰ ਤਿਆਰ ਹੋ ਕੇ, ਆਪਣੇ ਲਈ ਟਾਈਮ ਕੱਢ ਕੇ, ਅੱਛਾ ਮਤਲਬ ਬੋਲੀਆਂ ਵਗੈਰਾ ਤੇ ਡਾਂਸ ਕਰਕੇ, ਅੱਛਾ ਸੈਲੀਬ੍ਰੇਟ ਕਰਕੇ ਆਪਣਾ ਮਨ ਪਰਚਾ ਰਹੇ।
ਸਾਉਣ ਦਾ ਮਹੀਨਾ ਕੁੜੀਆਂ ਲਈ ਬਹੁਤ ਖਾਸ ਹੁੰਦਾ ਹੈ। ਇਹਦੇ ਵਿੱਚ ਅਸੀਂ ਗਿੱਧਾ, ਭੰਗੜਾ, ਸੁਹਾਗ, ਘੋੜੀਆਂ ਗਾਉਂਦੇ ਹਾਂ। ਅਸੀਂ ਰਲ ਮਿਲ ਕੇ ਸਹੁਰਿਆਂ ਤੋਂ ਵਿਹਲੀਆਂ ਹੋ ਕੇ ਪੇਕੇ ਘਰ ਆ ਕੇ ਬਹੁਤ ਖੁਸ਼ੀਆਂ ਮਨਾਉਂਦੇ ਹਾਂ। ਸਾਵਣ ਦਾ ਮਹੀਨਾ ਇੱਕ ਖਾਸ ਸਾਡੇ ਲਈ ਹੁੰਦਾ, ਸਾਰੀਆਂ ਹੀ ਕੁੜੀਆਂ ਲਈ ਬਹੁਤ ਖਾਸ ਹੁੰਦਾ। ਅਸੀਂ ਬਹੁਤ ਅੱਛੀ ਤਰ੍ਹਾਂ ਇਸ ਫੰਕਸ਼ਨ ਨੂੰ ਸੈਲੀਬ੍ਰੇਟ ਕਰਦੇ ਹਾਂ ਤੇ ਇੰਜੋਏ ਕਰਦੇ ਹਾਂ। ਸਾਡੀ ਦੁਕਾਨ ਤੇ ਸਾਡੇ ਦੁੱਖ ਸੁੱਖ ਸਾਰੀਆਂ ਸਹੇਲੀਆਂ ਦੇ ਨਾਲ ਸਾਂਝੇ ਹੁੰਦੇ ਨੇ ਇਸ ਸਾਵਣ ਦੇ ਮਹੀਨੇ ਦੇ ਵਿੱਚ, ਤੇ ਅਸੀਂ ਬਹੁਤ ਵਧੀਆ ਇੰਜੋਏ ਕਰਦੇ ਹਾਂ।